ਹਾਲ ਚਾਲ ਆ? ਸਾਰਾ ਚਾਹ ਵਾਲਾ ਤਲਵੰਡੀ ਭਾਈ। ਚਾਹ ਪੀ ਕੇ ਹਟਿਆ ਬਾਬੇ ਦੇ ਹੋਟਲ ਤੇ। ਅੱਧਾ ਬਾਈ ਡਰਾਈਵਰ ਬੈਠਾ ਟਰੱਕ ਦਾ, ਆਹ ਸਾਡਾ ਕਨੈਕਟਰ ਚਾਹ ਪੀ ਜਾਂਦਾ।
ਰੋਡੇ ਤੁਹਾਡਾ ਉਹ ਵੀ ਜਾਣਦਾ ਨੰਬਰਦਾਰਾਂ ਦੇ ਨਗਿੰਦਰ ਸਿੰਘ ਸੀਗਾ, ਉਹ ਵਾਲੇ ਘਰ ਆ ਉਹਨਾਂ ਦਾ ਔਰੇ ਹੋਣੀ।
ਰੋਡੇ ਬਾਈ। ਚਲਾ ਚੱਲ ਗਏ, ਪਤਾ ਨਹੀਂ ਪਿੰਡ ਵੱਡਾ ਬਾਬਾ।
ਉਹਦੀ ਛੱਪੜ ਦੇ ਨਾਲ ਕੂੰਜ ਆ।
ਪਿੰਡ ਵੱਡਾ ਚੱਲ ਗਏ, ਪਿੰਡ ਵੱਡਾ।
ਆਈਓ ਜਦੋਂ ਆਪਾਂ ਰੋਡਾਂ ਤੋਂ ਜਾਂ ਲੰਘਿਆ ਜਾਂਦੇ ਆ ਨਾ, ਸਿੱਧਾ ਰਾਹ ਨਿਕਲ ਜਾਂਦਾ।
ਹਾਂ।
ਆਕੜ ਦੇ ਅੰਦਰ ਨਹੀਂ ਆਉਂਦਾ, ਚੱਲ ਚੱਲ ਗਏ।
ਚੱਲ ਦੂਜੀ ਵਾਰ ਦੂਜੀ ਵਾਰ ਚਾਹ ਪੀਣ ਵਾਲਾ ਫਿਰ ਤੈਨੂੰ ਦੱਸਾਂਗੇ।
ਨਗਿੰਦਰ ਸਿੰਘ ਚੱਕਵਾ ਗਿਆ ਸੀ, ਉਹਦੇ ਸੰਦੀਪ ਦੇ ਨਾਲ ਜੋ ਮੁੰਡਾ ਆਪ ਲਾਸਟ ਹੋ ਗਿਆ ਆ।
ਠੀਕ ਆ। ਇਹ ਆ ਜੀ ਤਲਵੰਡੀ ਦਾ ਸ਼ਹਿਰ। ਆਹ ਤਲਵੰਡੀ ਸ਼ਹਿਰ ਦੀਆਂ ਦੁਕਾਨਾਂ, ਭਾਈ ਕੀ ਤਲਵੰਡੀ ਚਾਰ ਚਫੇਰੇ ਫੈਲ ਚੁੱਕੀ ਆ। ਇਹ ਇਹ ਹੈਗਾ ਰਾਹ ਧੰਨਾ ਸ਼ਹੀਦ, ਨਾਂ ਵੇਖ ਰੱਖਿਆ ਧੰਨਾ ਸ਼ਹੀਦ ਤਲਵੰਡੀ ਭਾਈ। ਦੇਖ ਲਓ, ਸੈਲਰ ਦੇ ਵਿੱਚ ਗੱਡੀ ਲਾਉਣ ਆਏ ਆ ਅਸੀਂ। ਕੰਮ ਸੀਜ਼ਨ ਚੱਲ ਪਿਆ ਝੋਨੇ ਦਾ। ਸਕੂਲ ਵਾਲੇ ਜਵਾਕ ਆਪਦੇ ਸਕੂਲ ਚੱਲੇ ਆ। ਆਹ ਟੈਂਪੂ ਜਾਂਦੇ ਆ, ਆਟੋ। ਆ ਬਾਈ ਦਾ ਟਰੈਕਟਰ। ਆਹ ਸਕੂਟਰ ਖੜੇ ਪੁਰਾਣੇ ਪੁਰਾਣੇ ਰਿਵਾਜ ਦੇ ਸਕੂਟਰ ਦਿਖਾ ਦਿੰਨੇ ਤੁਹਾਨੂੰ। ਕਿਸੇ ਇਹਨਾਂ ਦਾ ਵੀ ਟਾਈਮ ਸੀ, ਜੇ ਕਿਸੇ ਨੇ ਖਰੀਦਣਾ ਤਾਂ ਖਰੀਦ ਸਕਦੇ ਆ। ਤੇ ਖੜੇ ਵਾਧੂ, ਇਹ ਬਾਈ ਦੇ ਸੇਲ ਕੀਤੇ ਵੇ ਆ।